ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਸਾਡੇ YouTube channel Parivarik Lok Geet ਵਿੱਚ ਸਵਾਗਤ ਹੈ ਜੀ। ਜਿਹੜੇ ਵੀ ਸਾਡੇ ਨਾਲ ਨਵੇਂ ਮੈਂਬਰ ਜੁੜੇ ਆ, ਉਹ ਸਾਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ।
ਹਾਂਜੀ।
ਅੱਜ ਅਸੀਂ ਇੱਕ ਲੋਕ ਗੀਤ ਗਾ ਰਹੇ ਹਾਂ ਤੁਹਾਡੇ ਵਾਸਤੇ। ਉਹ ਅਸੀਂ ਕਿਸੇ ਦੇ, ਮੇਰੇ ਸਟੂਡੈਂਟ ਹੈ, ਉਹਨਾਂ ਦੇ ਘਰੇ ਪ੍ਰੋਗਰਾਮ ਸੀ, ਉੱਧਰ ਗਏ ਸੀ। ਉੱਥੇ ਬ- ਸਾਡੇ ਬਜ਼ੁਰਗ ਜਿਹੜੇ ਮਾਤਾਵਾਂ ਵਾ, ਉਹ ਨਾਲੇ ਮਟਰ ਛਿਲਦੀਆਂ ਤੇ ਸਾਨੂੰ ਪੰਜਾਬ ਆਪਣਾ ਪੁਰਾਣਾ ਯਾਦ ਆ ਗਿਆ ਤੇ ਉਹਨਾਂ ਲੋਕ ਗੀਤ ਬਹੁਤ ਸੋਹਣਾ ਗਾਇਆ।
ਹਾਂਜੀ। ਆ ਗਿਆ।
ਫਿਰ ਅਸੀਂ ਉਹਨਾਂ ਕੋਲੋਂ ਲੋਕ ਗੀਤ ਲਿਆ ਤੇ ਅੱਜ ਅਸੀਂ ਤੁਹਾਨੂੰ ਉਹ ਲੋਕ ਗੀਤ ਸੁਣਾ ਰਹੇ ਹਾਂ।
ਹਰੀਆਂ ਹਰੀਆਂ ਗੰਦਲਾਂ ਨੀ ਬਾਜ਼ਾਰ ਵਿਕਣ, ਨੀ ਬਾਜ਼ਾਰ ਵਿਕਣ, ਰਾਂਝਾ ਮੁੱਲ ਕਰਾਵਣ ਆ ਗਿਆ ਈ। Adhi ਅੱਧੀ ਰਾਤੀ ਨੀ ਪਰਬਾਤ ਫੇਰੀ, ਨੀ ਪਰਬਾਤ ਫੇਰੀ, ਰਾਂਝਾ ਲੱਡੂਆਂ ਦਾ ਥਾਲ ਫੜਾਵਦਾ ਈ। ਖਾ ਲੈ ਖਾ ਲੈ ਅੜੀਏ ਨੀ ਮਜਾਜਾ ਸੜੀਏ, ਨੀ ਮਜਾਜਾ ਸੜੀਏ, ਤੈਨੂੰ ਛੜਿਆਂ ਤੇ ਤਰਸ ਨਾ ਆਵਦਾ ਈ। ਹਰੀਆਂ ਹਰੀਆਂ ਗੰਦਲਾਂ ਨੀ ਬਾਜ਼ਾਰ ਵਿਕਣ, ਨੀ ਬਾਜ਼ਾਰ ਵਿਕਣ, ਰਾਂਝਾ ਮੁੱਲ ਕਰਾਵਣ ਆ ਗਿਆ ਈ। Adhi ਅੱਧੀ ਰਾਤੀ ਨੀ ਪਰਬਾਤ ਫੇਰੀ, ਨੀ ਪਰਬਾਤ ਫੇਰੀ, ਰਾਂਝਾ ਦੁੱਧ ਦਾ ਗਲਾਸ ਫੜਾਵਦਾ ਈ। ਪੀ ਲੈ ਪੀ ਲੈ ਅੜੀਏ ਨੀ ਮਜਾਜਾ ਸੜੀਏ, ਨੀ ਮਜਾਜਾ ਸੜੀਏ, ਤੈਨੂੰ ਛੜਿਆਂ ਤੇ ਤਰਸ ਨਾ ਆਵਦਾ ਈ। ਹਰੀਆਂ ਹਰੀਆਂ ਗੰਦਲਾਂ ਨੀ ਬਾਜ਼ਾਰ ਵਿਕਣ, ਨੀ ਬਾਜ਼ਾਰ ਵਿਕਣ, ਰਾਂਝਾ ਮੁੱਲ ਕਰਾਵਣ ਆ ਗਿਆ ਈ।
Adhi ਅੱਧੀ ਰਾਤੀ ਨੀ ਪਰਬਾਤ ਫੇਰੀ, ਨੀ ਪਰਬਾਤ ਫੇਰੀ, ਰਾਂਝਾ ਝਾਂਜਰਾਂ ਦਾ ਜੋੜਾ ਫੜਾਵਦਾ ਈ। ਪਾਲੇ ਪਾਲੇ ਅੜੀਏ ਨੀ ਮਜਾਜਾ ਸੜੀਏ, ਨੀ ਮਜਾਜਾ ਸੜੀਏ, ਤੈਨੂੰ ਛੜਿਆਂ ਤੇ ਤਰਸ ਨਾ ਆਵਦਾ ਈ। ਤੈਨੂੰ ਛੜਿਆਂ ਤੇ ਤਰਸ ਨਾ ਆਵਦਾ ਈ।
ਹਰੀਆਂ
ਹਰੀਆਂ ਗੰਦਲਾਂ ਨੀ ਬਾਨੀ ਬਾਜ਼ਾਰ ਵਿਕਣ, ਨੀ ਬਾਜ਼ਾਰ ਵਿਕਣ, ਰਾਂਝਾ ਮੁੱਲ ਕਰਾਵਣ ਆ ਗਿਆ ਈ। Adhi ਅੱਧੀ ਰਾਤੀ ਨੀ ਪਰਬਾਤ ਫੇਰੀ, ਨੀ ਪਰਬਾਤ ਫੇਰੀ, ਰਾਂਝਾ ਫੁੱਲਾਂ ਦੀ ਸੇਜ ਵਛਾਵਦਾ ਈ। ਆ ਜਾ ਆ ਜਾ ਅੜੀਏ ਨੀ ਮਜਾਜਾ ਸੜੀਏ, ਨੀ ਮਜਾਜਾ ਸੜੀਏ, ਤੈਨੂੰ ਛੜਿਆਂ ਤੇ ਤਰਸ ਨਾ ਆਵਦਾ ਈ। ਤੈਨੂੰ ਛੜਿਆਂ ਤੇ ਤਰਸ ਨਾ ਆਵਦਾ ਈ। ਤੈਨੂੰ ਛੜਿਆਂ ਤੇ ਤਰਸ ਨਾ ਆਵਦਾ ਈ।